ਤੁਸੀਂ ਦੇਖ ਰਹੇ ਹੋ ਚੌਵੀ Punjab ਨਿਊਜ਼ ਚੈਨਲ ਨੂੰ, ਜਿੱਥੇ ਅੱਜ ਪੰਜਾਬ ਦੇDGP ਗੌਰਵ ਯਾਦਵ ਬਠਿੰਡਾ ਪਹੁੰਚੇ, ਜਿੱਥੇ ਕਿ ਤਸਵੀਰਾਂ ਵਿੱਚ ਦੇਖਦੇ ਹੋ ਬਠਿੰਡੇ ਦੇ ਪ੍ਰਸ਼ਾਸਨ ਅਧਿਕਾਰੀ ਮੌਜੂਦ ਹਨ। ਗੌਰਵ ਡੀਜੀਪੀ ਯਾਦਵ ਜੀ ਦਾ ਸਵਾਗਤ ਕਰਨ ਲਈ ਤਿਆਰ ਖੜੇ ਹਨ, ਜਿੱਥੇ ਫੁੱਲਾਂ ਦੇ ਗੁਲਦਸਤੇ ਲਈ ਖੜੇ ਹਨ। ਇਸ ਸੰਬੰਧੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਛੱਬੀ ਮੱਦੇਨਜ਼ਰ ਬਠਿੰਡੇ ਰੇਂਜ ਅਧਿਕਾਰੀਆਂ ਨਾਲ ਮੀਟਿੰਗ ਕਰ ਰਹੇ ਹਾਂ, ਜਿਸ ਨਾਲ ਲੱਗੇ ਫਿਰੋਜ਼ਪੁਰ ਤੇ ਫਰੀਦਕੋਟ ਰੇਂਜ ਦੇ ਅਧਿਕਾਰੀ ਵੀ ਨਾਲ ਮੀਟਿੰਗ ਕਰ ਚੁੱਕੇ ਹਾਂ। ਬਠਿੰਡਾ ਪੁਲਿਸ ਵੱਲੋਂ ਬਣਾਏ ਗਏ ਕਾਨਫਰੰਸ ਦਾ ਅੱਜ ਉਦਘਾਟਨ ਕਰਨ ਲਈ ਉਹ ਬਠਿੰਡਾ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਕਿਹਾ ਕਿ ਫਰੀਦਕੋਟ ਵਿੱਚ ਗੁਰ ਪ੍ਰਤਾਪ ਸਿੰਘ ਪੰਨੂ ਵੱਲੋਂ ਲਹਿਰਾਏ ਗਏ ਝੰਡੇ ਦੀ ਬੋਲਦਿਆਂ ਕਹੇ ਪੁਲਿਸ ਨੇ ਪਹਿਲਾਂ ਹੀ ਵਾਪਰੀਆਂ ਸਾਰੀਆਂ ਘਟਨਾਵਾਂ ਵਿੱਚ ਕਾਰਵਾਈ ਕੀਤੀ ਹੈ ਤੇ ਉਹਨਾਂ ਦੇਸ਼ ਵਿਰੋਧੀ ਅਨਸਰਾਂ ਨੂੰ ਤਿੱਖੀ ਨਜ਼ਰ ਹੈ। ਕਿਸਾਨਾਂ ਵੱਲੋਂ ਪੁਲਿਸ ਵੱਲੋਂ ਕੀਤੇ ਗਏ ਹਮਲੇ ਕੀਤੀ ਗ੍ਰਿਫਤਾਰੀ ਨਹੀਂ ਹੋਈ। ਇਸ ਮਾਮਲੇ ਨੂੰ ਡੀਜੀਪੀ ਨੇ ਕਿਹਾ ਸੀ ਲੋਕਾਂ ਦੇ ਕਹਿਣ ਅਨੁਸਾਰ ਹੀ ਕਾਰਵਾਈ ਕਰਦੇ ਹਾਂ। ਪੰਜਾਬ ਪੁਲਿਸ ਮੁਲਾਜ਼ਮਾਂ ਦੀ ਘੱਟ ਬੋਲਦਿਆਂ ਉਹਨਾਂ ਨੇ ਕਿਹਾ ਕਿ ਡੀਜੀਪੀ ਨੇ ਕਿਹਾ ਕਿ ਦਸ ਹਜ਼ਾਰ ਮੁਲਾਜ਼ਮਾਂ ਦੀ ਨਵੀਂ ਭਰਤੀਆਂ ਕੀਤੀਆਂ ਜਾ ਰਹੀਆਂ ਹਨ, ਉੱਥੇ ਅਸੀਂ ਸਾਰੇ ਥਾਣਿਆਂ ਨੂੰ ਵੀ ਨਵੇਂ ਵਾਹਨ ਪ੍ਰਦਾਨ ਕਰ ਰਹੇ ਹਾਂ। ਉੱਥੇ ਹੀ ਉਹਨਾਂ ਕਿਹਾ ਕਿ ਬ- ਕੁਝ ਵਾਹਨ ਲੰਬਿਤ ਹਨ, ਉਹਨਾਂ ਨੂੰ ਜਲਦੀ ਪ੍ਰਦਾਨ ਕੀਤੇ ਜਾਣਗੇ। ਇਸ ਨਾਲ ਸਰਕਾਰ ਨੂੰ ਚਾਰ ਸੌ ਕਰੋੜ ਰੁਪਏ ਦਾ ਕਰਜ਼ਾ ਦਿੱਤਾ ਹੈ ਤੇ ਜੋ ਕਿ ਪੁਲਿਸ ਦੀਆਂ ਇਮਾਰਤਾਂ ਤੇ ਨਵੇਂ ਪੁਲਿਸ ਬਣੇ ਥਾਣਿਆਂ ਦਾ ਕੀਤਾ ਜਾ ਸਕਦਾ। ਇਸ ਨਵੀਂਕਰਨ ਤੁਸੀਂ ਦੇਖ ਸਕਦੇ ਹੋ ਕਿ ਗੌਰਵ ਯਾਦਵ ਜੀ ਵੱਲੋਂ ਉਦਘਾਟਨ ਕੀਤੇ ਜਾ ਰਹੇ ਹਨ। ਇੱਥੇ ਉਹਨਾਂ ਕਿਹਾ ਕਿ ਪਾਇਲਟ ਪ੍ਰੋਜੈਕਟ ਵੀ ਚੱਲ ਰਹੇ ਹਨ ਅਤੇ ਚਲਾਣਾ ਸ਼ੁਰੂ ਕੀਤੇ ਗਏ ਹਨ, ਜੋ ਕਿ ਪਾਇਲਟ ਪ੍ਰੋਜੈਕਟ ਹੀ ਚਲਾਨ ਕੀਤੇ ਜਾ ਰਹੇ ਹਨ, ਕਿਉਂਕਿ ਇਹ ਤਸਵੀਰਾਂ ਤੁਹਾਨੂੰ ਵੱਖ ਵੱਖ ਇਲਾਕਿਆਂ ਵਿੱਚ ਦਿਖਾਉਂਦੇ ਰਹਿੰਦੇ ਹਾਂ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਗੌਰਵ ਯਾਦਵ ਡੀਜੀਪੀ ਯਾਦਵ ਪੰਜਾਬ, ਜੋ ਕਿ ਬਠਿੰਡਾ ਵਿੱਚ ਉਦਘਾਟਨ ਕਰਨ ਲਈ ਪਹੁੰਚੇ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਮੀਡੀਆ ਦੇ ਰੂਬਰੂ ਹੁੰਦੇ ਕੀ ਗੱਲਬਾਤ ਉਹਨਾਂ ਨੇ ਕੀ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ। ਉਦਘਾਟਨ ਤੋਂ ਕਰਨ ਤੋਂ ਬਾਅਦ ਉਹ ਮੀਟਿੰਗ ਕਰਨ ਲਈ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਮੈਂ ਇੱਥੇ ਬਠਿੰਡਾ ਰੇਂਜ ਵਾਈਜ਼ ਛੱਬੀ ਜਨਵਰੀ ਦੇ ਮੱਦੇਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫੀਸਰਸ ਨਾਲ ਲੇਟੈਸਟ ਇਨਪੁਟਸ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੀਪੇਅਰਡਨੈਸ ਬਾਰੇ ਤੇ ਲਾਅ ਐਂਡ ਆਰਡਰ the review ਕਰ ਰਿਹਾ। ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ। ਹੁਣ ਬਠਿੰਡਾ ਦੇ ਵਿੱਚ ਬਠਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਡ ਕਾਨਫਰੰਸ ਹਾਲ ਦੀ ਇਨੌਗਰੇਸ਼ਨ ਕਰਾਈ ਹੈ ਬਠਿੰਡਾ ਪੁਲਿਸ ਨੇ। ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ, ਟਾਈਮ ਟੂ ਟਾਈਮ ਵਿਜ਼ਿਟਸ ਕਰਕੇ, ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ, ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ।
ਡੀਜੀ ਸਾਹਿਬ ਜੋ
ਗੁਰਪਤਵੰਤ ਪੰਨੂ ਦੀਆਂ ਐਕਟੀਵਿਟੀਆਂ ਬੜੀਆਂ ਵਧਦੀਆਂ, ਫਰੀਦਕੋਟ ਲੇਟੈਸਟ ਲੈ ਲਓ, ਅੱਜ ਉੱਥੇ ਫਲੈਗ ਲਾਤਾ, ਸੀਐਮ ਨੇ ਉੱਥੇ ਆਉਣਾ ਸੀਗਾ।
ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਆ, ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈ।
ਡੀਜੀ ਸਾਹਿਬ, ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾ ਰਹੇ, ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ, ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ, ਆ ਪਿੱਛੇ ਜਿਉਂਦ ਵੀ ਹੋਇਆ, ਤੇ ਪਰ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੀ ਹੈ, ਬਟ ਉਹਨਾਂ ਦੀ ਅਰੈਸਟ ਕਿਉਂ ਨਹੀਂ?
ਇਹ ਦੇਖੋ ਜੀ, ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ, ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ district authorities, D I G range, D C ਸਾਹਿਬ ਇੱਥੇ ਹੈਗੇ, so whatever is appropriate as per law, action will be taken. ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸੈਸ ਕਰਨਾ।
ਡੀ ਸਾਹਿਬ
ਸਰ, ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਅ, ਚੌਂਕੀ ਦੇ ਬਾਹਰ ਬੰਬ ਅਟੈਕ ਹੋਏ ਹੈਗੇ ਨੇ, ਜੇ ਆਪਾਂ ਛੱਬੀ ਜਨਵਰੀ ਦੀ ਗੱਲ ਕਰੀਏ, ਉਸ ਨੂੰ ਵੇਖਦੇ ਕਿਸ ਤਰ੍ਹਾਂ ਫਿਰ ਸੁਰੱਖਿਆ ਦੇ ਬੰਦੋਬਸਤ ਕੀਤੇ ਪੂਰੇ ਪੰਜਾਬ 'ਚ?
ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹਾਂਸ ਕੀਤੀ ਹੈ, ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ, ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ ਕਿ
ਡੀ ਸਾਹਿਬ ਡੀ ਸਾਹਿਬ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ, ਜ਼ਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ।
ਨਹੀਂ, ਤੁਹਾਡੀ ਗੱਲ ਠੀਕ ਹੈ ਜੀ, I agree with this. Shortage ਹੈ, ਤਾਂ ਹੀ ਸਰਕਾਰ ਨੇ ਜਿਹੜੀ ਦਸ ਹਜ਼ਾਰ ਨਵੀਆਂ ਪੋਸਟਾਂ ਦੀ ਕ੍ਰੀਏਸ਼ਨ ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀ ਹੈ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਠਿੰਡੇ ਨੂੰ ਪ੍ਰਾਇੋਰਟੀ ਤੇ, Bathinda is a big district ਤੇ ਮੈਨ ਪਾਵਰ ਇਹਨਾਂ ਨੂੰ ਜ਼ਿਆਦਾ ਚਾਹੀਦੀ।
ਸਰ, ਫਰੀਦਕੋਟ ਜਿਵੇਂ ਸੀਐਮ ਸਾਹਿਬ ਨੇ ਆਉਣਾ ਸੀ ਸਿਕਿਉਰਿਟੀ ਨੂੰ ਦੇਖ ਕੇ, ਪਰ ਉੱਥੇ ਵੀ ਅੱਜ ਉਹ ਖਾਲਿਸਤਾਨ ਜਿਹੜੇ ਹੈਗੇ ਉਹਨਾਂ ਦੇ ਐਲੀਮੈਂਟਸ ਦੇ ਨਾਅਰੇ ਮਿਲੇ ਆ ਜਾਂ ਝੰਡੇ ਮਿਲੇ।
ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂੰਹ ਤੋੜ ਜਵਾਬ ਦਾਂਗੇ, ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ।
ਡੀਜੀ ਸਾਹਿਬ, ਆਲ ਓਵਰ ਗੱਲ ਕਰੀਏ ਆਪਾਂ ਪੰਜਾਬ ਪੁਲਿਸ ਦੀ, ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਿਹਾ ਡਿਪਾਰਟਮੈਂਟ ਆਪਣੇ EMPLOYEE ਲਈ ਜਾਂ ਆਫੀਸਰ?
ਦੇਖੋ ਜੀ, ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ, ਮੋਬਿਲਿਟੀ ਲਈ ਅਸੀਂ ਜਿਵੇਂ ਹਰ ਥਾਣੇ 'ਚ ਨਵੀਂ ਗੱਡੀ ਅਸੀਂ ਦਾਂਗੇ। ਸਾਡੇ ਇੱਕ ਸੌ ਚਾਲੀ ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ ਇੱਕ ਸੌ ਚਾਲੀ ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹੈਗੇ। ਤੇ ਇਸ ਤੋਂ ਇਲਾਵਾ ਸਾਢੇ ਚਾਰ ਸੌ ਕਰੋੜ ਦਾ ਹੁਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ, ਤੇ ਪੁਲਿਸ ਬਿਲਡਿੰਗਸ ਲਈ, ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜੋ ਜ਼ਿਲ੍ਹਿਆਂ 'ਚ ਨਹੀਂ ਹੈ, ਉਹਨਾਂ ਤੇ ਖਰਚ ਕੀਤਾ ਜਾਊਗਾ। ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਜੀ।
ਡੀਜੀਪੀ ਸਾਹਿਬ, ਅ, ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਈ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਸਕਦਾ ਹੈ?
ਹਾਂਜੀ, ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਈ ਚਲਾਨ ਕਰਾਂਗੇ।
ਸਰ, ਆਪਾਂ ਡਰੱਗਸ ਦੀ ਆਪਾਂ ਗੱਲ ਕਰੀਏ, ਕਾਫੀ ਪੁਲਿਸ ਨੇ ਫੜੇ ਵੀ ਹੈਗੇ, ਨਸ਼ਾ ਤਸਕਰ ਨੂੰ ਫੜਿਆ, ਨਸ਼ਾ ਵੀ ਫੜਿਆ ਹੈਗਾ, ਤੇ ਉਹਦੇ ਬਾਵਜੂਦ ਵੀ ਅ, ਨਸ਼ਾ ਫਿਰ ਵੀ ਆ ਹੀ ਰਿਹਾ ਜੀ।
ਨਹੀਂ, ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹੈਗਾ ਕਿ ਡਰੱਗਸ ਤੇ ਕਾਫੀ ਕੰਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇਕਜੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਿਵੇਂ ਅਵੇਅਰਨੈਸ ਵਧਾਉਣ ਦੀ ਲੋੜ ਹੈ, ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ। ਸੋ ਇੱਕ ਮਲਟੀ ਪ੍ਰੋਂਗਡ ਸਟ੍ਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈਗੀ, E D P, enforcement, de addiction ਤੇ ਪ੍ਰੀਵੈਂਸ਼ਨ, ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨਗੇ।
ਜੀ ਸਰ, ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ, ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਜੀ? ਕਿਉਂ ਨਿਸ਼ਾਨਾ ਹੀ ਥਾਣਿਆਂ ਨੂੰ, ਚੌਂਕਾਂ ਨੂੰ ਬਣਾਇਆ ਗਿਆ?
ਅਸੀਂ ਸਾਰੇ ਕੇਸਿਸ ਟਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਨੋਮੀਨੇਟ ਕਰਕੇ, ਐਫ ਆਈ ਆਰ ਦਰਜ ਕਰਕੇ ਅਸੀਂ ਸੌ ਪਰਸੈਂਟ ਕੇਸਿਸ ਟਰੇਸ ਕਰ ਲਏ ਗਏ।
ਸਰ, ਜਿਸ ਤਰ੍ਹਾਂ ਅ, ਬਿ- ਅ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਉਹਦੇ ਵਿੱਚ ਐਸਆਈਟੀ ਮੁਖੀ ਸੀਗੇ ਪ੍ਰਮੋਦ ਬਾਨ, ਉਹਨਾਂ ਇਕੱਤੀ ਜਨਵਰੀ ਨੂੰ।
ਸਬ ਜੁਡਿਸ ਮੈਟਰਸ 'ਚ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
Thank you.